ਹਾਂ ਵੀ ਸੱਜਣੋ, ਤੁਹਾਡੀ ਕਚਹਿਰੀ ਵਿੱਚ ਇੱਕ ਨਵਾਂ ਟੌਪਿਕ ਲੈ ਕੇ ਮੈਂ ਪੇਸ਼ ਹੋਇਆ ਹਾਂ। ਮੈਨੂੰ ਆਸ ਹੈ ਕਿ ਤੁਹਾਨੂੰ ਬੜਾ ਵਧੀਆ ਲੱਗੇਗਾ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਰੋਟੀ, ਮਕਾਨ ਜਾਂ ਲਾਲਚ ਦੀ ਗੱਲ ਹੈ ਤੇ ਭੁੱਖ ਦੀ ਗੱਲ ਹੈ। ਸੋ ਸਾਰਿਆਂ ਨੇ ਲਾਈਕ, ਕਮੈਂਟ, ਸ਼ੇਅਰ ਕਰਨਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਤਾਂ ਕਿ ਕੋਈ ਵੀ ਨੋਟੀਫਿਕੇਸ਼ਨ ਤੁਹਾਡੇ ਕੋਲ ਜਦੋਂ ਵੀ ਅਸੀਂ ਪਾਈਏ ਤੇ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਸੋ ਆਓ ਆਪਾਂ ਉਸ ਰਚਨਾ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹਾਂ ਤੇ ਜਰਾ ਗੌਰ ਫਰਮਾਣਾ ਜੀ। ਭੁੱਖ ਦੀ ਅੱਜ ਮੈਂ ਦੱਸਾਂ ਕਹਾਣੀ, ਇਹ ਨਹੀਂ ਮਰਦੀ ਕਦੇ ਮਰ ਜਾਣੀ। ਮੌਤ ਨਾਲੋਂ ਕਹਿੰਦੇ ਭੁੱਖ ਬੁਰੀ ਹੈ, ਤਾਂਹੀਓਂ ਅੱਜ ਇਹ ਗੱਲ ਤੁਰੀ ਹੈ। ਭੁੱਖ ਨੇ ਆਪਣਾ ਰੰਗ ਵਿਖਾਇਆ, ਪਿੰਡੋਂ ਉੱਠ ਕੇ ਸ਼ਹਿਰ ਮੈਂ ਆਇਆ। ਸ਼ਹਿਰ ਵਿੱਚ ਕੰਮ ਮੈਂ ਸੀ ਲੱਭਣ ਲੱਗਾ, ਪਰ ਕੰਮ ਕੋਈ ਨਾ ਸੀ ਮੈਨੂੰ ਫੱਬਾ। ਮੈਂ ਸਮਝਿਆ ਬਸ ਖਾਣੀ ਰੋਟੀ, ਨੀਅਤ ਮੇਰੀ ਸੀ ਹੋ ਗਈ ਖੋਟੀ। ਰਾਹ ਵਿੱਚੋਂ ਇੱਕ ਲੱਭ ਗਈ ਸੋਟੀ, ਸੋਟੀ ਉੱਤੇ ਲੱਗੀ ਸੋਨੇ ਦੀ ਟੋਪੀ। ਸੁਨਿਆਰੇ ਦੀ ਜਾ ਮੈਂ ਹੱਟੀ ਵੜਿਆ, ਸੋਟੀ ਤੋਂ ਵੱਖ ਸੋਨਾ ਕਰਿਆ। ਰੋ ਰੋ ਸੋਟੀ ਨੇ ਰੌਲਾ ਪਾਇਆ, ਹਾਏ ਕਿਉਂ ਮੇਰੇ ਤੋਂ ਸੋਨਾ ਲਾਹਿਆ। ਮੈਂ ਤੇ ਸੁਨਿਆਰਾ ਡਰਨ ਸੀ ਲੱਗੇ, ਮਿੰਨਤਾਂ ਉਹਦੀਆਂ ਕਰਨ ਸੀ ਲੱਗੇ। ਕਹਿੰਦੀ ਮੈਂ ਸੋਟੀ ਹਾਂ ਚਮਤਕਾਰੀ, ਕਮਲਿਓ ਕਿਉਂ ਤੁਹਾਡੀ ਮੱਤ ਹੈ ਮਾਰੀ। ਸੋਨਾ ਮੇਰੇ ਸਿਰ ਫਿਰ ਤੋਂ ਲਾ ਦਿਓ, ਜਾਨ ਮੇਰੇ ਵਿੱਚ ਫਿਰ ਤੋਂ ਪਾ ਦਿਓ। ਭੁੱਖ ਤੁਹਾਡੀ ਦੂਰ ਮੈਂ ਕਰ ਦੂੰ, ਸੋਨੇ ਵਿੱਚ ਮੈਂ ਤੁਹਾਨੂੰ ਮੜ੍ਹ ਦੂੰ। ਅਸੀਂ ਦੋਵੇਂ ਲਾਲਚ ਵਿੱਚ ਆ ਗਏ, ਧੋਖਾ ਅਸੀਂ ਬਸ ਇੱਥੇ ਖਾ ਗਏ। ਸੋਟੀ ਸਿਰ ਅਸੀਂ ਸੋਨਾ ਮੜ੍ਹਿਆ, ਫਿਰ ਤੋਂ ਪਹਿਲਾਂ ਵਰਗੀ ਕਰਿਆ। ਵਾਅਦਾ ਸੋਟੀ ਨੇ ਪੂਰਾ ਕਰਤਾ, ਸੋਨੇ ਵਿੱਚ ਸੀ ਸਾਨੂੰ ਮੜ੍ਹਤਾ। ਅਸੀਂ ਫਿਰ ਤੋਂ ਕੁਰਲਾਵਣ ਲੱਗੇ, ਤਰਲੇ ਉਹਦੇ ਪਾਵਣ ਲੱਗੇ। ਸੋਟੀ ਕਹਿੰਦੀ ਹੁਣ ਕੀ ਹੋਇਆ, ਮੈਂ ਤਾਂ ਤੁਹਾਥੋਂ ਕੁਝ ਨਹੀਂ ਲੁਕੋਇਆ।
ਅਸੀਂ ਕਹਿਆ ਸੁਣ ਨੀ ਭੈਣੇ, ਸਾਹ ਅਸੀਂ ਹਜੇ ਹੋਰ ਨਹੀਂ ਲੈਣੇ। ਸੋਨੇ ਵਿੱਚ ਤੂੰ ਕਾਹਦਾ ਮੜ੍ਹਿਆ, ਮਰਨ ਨੂੰ ਸਾਡੇ ਥਾਂ ਤੂੰ ਕਰਿਆ। ਸੋਨਾ ਆਪਣਾ ਸਾਰਾ ਲਾਹ ਲੈ, ਬਸ ਸਾਡੀ ਤੂੰ ਜਾਨ ਬਚਾ ਲੈ। ਅੱਜ ਤੋਂ ਅਸਾਂ ਨਾ ਲਾਲਚ ਕਰਨਾ, ਭੁੱਖੇ ਭਾਵੇਂ ਸਾਨੂੰ ਪੈ ਜੇ ਮਰਨਾ। ਉਹਨੇ ਮੁਕਤ ਸੀ ਸਾਨੂੰ ਕਰਤਾ, ਅਸਾਂ ਅਗਾਹ ਹੈ ਤੁਹਾਨੂੰ ਕਰਤਾ। ਲਾਲਚ ਦੇ ਵਿੱਚ ਕਦੇ ਨਾ ਆਇਓ, ਮਿਹਨਤ ਕਰਕੇ ਰੋਟੀ ਖਾਇਓ। ਭਾਈ, ਲਾਲਚ ਦੇ ਵਿੱਚ ਕਦੇ ਨਾ ਆਇਓ, ਮਿਹਨਤ ਕਰਕੇ ਰੋਟੀ ਖਾਇਓ। ਬੂਟੇ ਨੇ ਤਾਂ ਗੱਲ ਸੱਚ ਹੈ ਆਖੀ, ਗਲਤੀ ਹੋਵੇ ਤਾਂ ਦੇ ਦਿਓ ਮਾਫੀ। ਬੂਟੇ ਨੇ ਗੱਲ ਸੱਚ ਹੈ ਆਖੀ, ਗਲਤੀ ਹੋਵੇ ਤਾਂ ਦੇ ਦਿਓ ਮਾਫੀ। ਇਹ ਰਚਨਾ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ ਜੀ। ਧੰਨਵਾਦ।